ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਜੋ ਇਹ ਵੀ ਇਤਿਹਾਸ ਦੀ ਕਲਾਸ ਹੀ ਲੱਗਦੀ ਹੈ, ਜਿਸ ਵਿੱਚ ਆਪਾਂ ਖੂਨ ਸ਼ਹੀਦਾਂ ਦਾ ਜਿਹੜੀ ਕਿਤਾਬ ਹੈ, ਜਿਸ ਦੇ ਵਿੱਚ ਸਾਡੀ ਕੌਮ ਦੇ ਮਹਾਨ ਸ਼ਹੀਦ ਜਿਹੜੇ ਹੋਏ ਆ ਉਹਨਾਂ ਦੇ ਜੀਵਨ ਬਾਰੇ ਦੱਸਿਆ ਗਿਆ। ਤੇ ਅਸੀਂ ਇਸ ਕਿਤਾਬ ਨੂੰ ਕਾਫੀ ਲੰਮੇ ਸਮੇਂ ਤੋਂ ਪੜ੍ਹ ਰਹੇ ਹਾਂ ਤੇ ਆਪਣੀ ਇੱਕ ਕੋਸ਼ਿਸ਼ ਹੈ ਕਿ ਜੋ ਪਹਿਲਾਂ ਦਾ ਪੜ੍ਹਿਆ ਹੋਇਆ ਉਹਨੂੰ ਦੁਬਾਰਾ ਫਿਰ ਇੱਕ ਵਾਰ ਰਿਪੀਟ ਕੀਤਾ ਜਾਏ। ਤੇ ਇਸ ਕਿਤਾਬ ਦੇ ਅੰਦਰ ਜਿਹੜੇ ਪਹਿਲੇ ਸ਼ਹੀਦ ਬਾਰੇ ਦੱਸਿਆ ਭਾਈ ਮਤੀ ਦਾਸ ਜੀ, ਕਿੰਨਾ ਬਾਰੇ ਪਹਿਲਾਂ ਲਿਖਿਆ ਹੋਇਆ ਭਾਈ
ਮਤੀ ਦਾਸ ਜੀ।
ਤੇ ਆਪਾਂ ਉਹਨਾਂ ਦੇ ਜੀਵਨ ਬਾਰੇ ਪੜ੍ਹਨਾ। ਇੱਕ ਵਾਰ ਸਾਰੇ ਫਤਿਹ ਦੇ ਨਾਲ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਕਲਾਸ ਦੇ ਵਿੱਚ ਤੁਸੀਂ ਇਹ ਸੁਣਿਆ ਸੀ ਭਾਈ ਮਤੀ ਦਾਸ ਜੀ ਦਾ ਜਨਮ ਕਿੱਥੇ ਹੋਇਆ, ਕਿਹੜੇ ਪਰਿਵਾਰ ਵਿੱਚ ਹੋਇਆ, ਉਹਨਾਂ ਦਾ ਖਾਨਦਾਨ ਕਿਹੜਾ ਸੀ, ਤੇ ਉਹ ਥੋੜ੍ਹੀ ਜਿਹੀ ਲੰਮੀ ਹਿਸਟਰੀ ਤੁਸੀਂ ਪਿਛਲੀ ਕਲਾਸ ਦੇ ਵਿੱਚ ਸੁਣੀ ਆ। ਤੇ ਇਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਮੈਂਬਰ ਕਿਸ ਤਰ੍ਹਾਂ ਗੁਰੂ ਘਰ ਦੇ ਲੜ ਲੱਗੇ ਹੋਏ ਸੀ, ਗੁਰੂ ਹਰਕ੍ਰਿਸ਼ਨ ਦੇ ਸਮੇਂ ਤੇ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਕਿਵੇਂ ਕਿਵੇਂ ਸੇਵਾ ਕਰਦੇ ਸੀ, ਇਹ ਵੀ ਤੁਸੀਂ ਪਿਛਲੀ ਕਲਾਸ ਦੇ ਵਿੱਚ ਸੁਣਿਆ ਕਿ ਭਾਈ ਦਰਗਾਹ ਮੱਲ ਜੀ ਜਿਹੜੇ ਗੁਰੂ ਹਰਕ੍ਰਿਸ਼ਨ ਜੀ ਦੇ ਵੇਲੇ ਦੀਵਾਨ ਸੀ ਤੇ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੂੰ ਜਿਹੜੀ ਦੀਵਾਨੀ ਇਹ ਸੌਂਪੀ ਸੀ, ਜ਼ਿੰਮੇਵਾਰੀ ਸੌਂਪੀ, ਪਰ ਉਹਨਾਂ ਦੀ ਉਮਰ ਵਡੇਰੀ ਹੋਣ ਕਰਕੇ ਤੇ ਉਹਨਾਂ ਨੇ ਕੀ ਕਿਹਾ ਸੀ ਵੀ ਆਪਣੇ ਆਪ ਨੂੰ ਸੇਵਾ ਨਿਭਾਉਣ ਦੇ ਅਸਮਰੱਥ ਸਮਝਦਿਆਂ ਹੋਇਆਂ, ਅਸਮਰੱਥ ਦਾ ਮਤਲਬ ਭਲਾ ਕੀ ਹੁੰਦਾ ਹੈ ਕਿ ਮੈਂ ਸੇਵਾ ਕਰਨ ਦੇ ਯੋਗ ਨਹੀਂ ਹਾਂ, ਹਨਾ। ਇਹ ਸੋਚ ਕੇ ਉਹਨਾਂ ਨੇ ਆਪਣੇ ਭਤੀਜੇ ਨੂੰ, ਭਤੀਜਾ ਉਹਨਾਂ ਦਾ ਕੌਣ ਸੀ? ਭਾਈ ਮਤੀ ਦਾਸ। ਉਹਨਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਮਤਲਬ ਕਿ ਸੌਂਪਣ ਵਾਸਤੇ ਬੇਨਤੀ ਕੀਤੀ ਸੀ ਵੀ ਤੁਸੀਂ ਦੀਵਾਨ ਬਣਾਉਣਾ ਤਾਂ ਮੇਰੇ ਭਤੀਜੇ ਨੂੰ ਬਣਾ ਸਕਦੇ ਹੋ, ਮੈਂ ਇਹ ਸੇਵਾ ਕਰਨ ਦੇ ਯੋਗ ਹੁਣ ਨਹੀਂ ਆ, ਅਸਮਰੱਥ ਨਹੀਂ, ਮਤਲਬ ਸਮਰੱਥ ਨਹੀਂ ਆ, ਮੇਰੇ 'ਚੋਂ ਸਮਰੱਥਾ ਨਹੀਂ ਹੈਗੀ। ਭਾਈ ਮਤੀ ਦਾਸ ਜੀ ਫਾਰਸੀ ਦੇ ਵਿਦਵਾਨ ਸਨ, ਉਹਨਾਂ ਨੇ ਦੀਵਾਨ ਦਾ ਕੰਮ ਸੰਭਾਲ ਲਿਆ। ਭਾਈ ਮਤੀ ਦਾਸ ਜੀ ਕਾਹਦੇ ਵਿਦਵਾਨ ਸਨ?
ਫਾਰਸੀ ਦੇ।
ਤੇ ਉਹਨਾਂ ਨੇ ਇਹ ਦੀਵਾਨ ਦੀ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਸੰਭਾਲ ਲਿਆ। ਨੌਵੇਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਰਹਿ ਕੇ ਭਾਈ ਮਤੀ ਦਾਸ ਜੀ ਨੇ ਨਿਮਾਣੇ, ਨਿਤਾਣੇ ਤੇ ਮਜਲੂਮਾਂ ਪ੍ਰਤੀ ਗੁਰੂ ਸਾਹਿਬ ਦੀ ਹਮਦਰਦੀ ਦੇ ਜਜ਼ਬੇ ਨੂੰ ਬਹੁਤ ਨੇੜੇ ਹੋ ਕੇ ਮਹਿਸੂਸ ਕੀਤਾ। ਹੁਣ ਨੌਵੇਂ ਗੁਰੂ ਕੌਣ ਨੇ? ਸ੍ਰੀ ਗੁਰੂ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਮੇਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਰਹਿ ਕੇ ਭਾਈ ਮਤੀ ਦਾਸ ਜੀ ਨੇ ਨਿਮਾਣੇ, ਨਿਤਾਣੇ ਤੇ ਮਜਲੂਮਾਂ ਪ੍ਰਤੀ ਗੁਰੂ ਸਾਹਿਬ ਦੀ ਹਮਦਰਦੀ ਦੇ ਜਜ਼ਬੇ ਨੂੰ ਬਹੁਤ ਨੇੜੇ ਹੋ ਕੇ ਮਹਿਸੂਸ ਕੀਤਾ। ਕਈ ਵਾਰ ਸ਼ਬਦ ਥੋੜੇ ਜਿਹੇ ਔਖੇ ਲਿਖੇ ਹੁੰਦੇ ਆ, ਪਰ ਹੁੰਦੇ ਬੜੇ ਸੌਖੇ ਆ। ਮਤਲਬ ਕਿ ਨਿਮਾਣੇ ਮਤਲਬ ਕੀ ਹੁੰਦਾ ਹੈ? ਜਿਨ੍ਹਾਂ ਦੀ ਹਾਲਤ ਕੁਛ ਠੀਕ ਨਹੀਂ ਹੈ। ਨਿਮਾਣੇ, ਨਿਤਾਣੇ, ਜਿਨ੍ਹਾਂ ਨੂੰ ਦੁਨੀਆ ਦੇ ਲੋਕ ਨੀਵਾਂ ਸਮਝਦੇ ਆ, ਨੀਵਾਂ ਸੁੱਟਦੇ ਆ, ਜਿਨ੍ਹਾਂ ਨੂੰ ਲੋਕ ਉੱਚਾ ਦਰਜਾ ਨਹੀਂ ਦਿੰਦੇ, ਜਿਨ੍ਹਾਂ ਦੀ ਹਾਲਤ ਥੋੜੀ ਜਿਹੀ ਤਰਸਯੋਗ ਹੁੰਦੀ ਹੈ। ਕਹਿੰਦੇ ਮਜਲੂਮਾਂ ਪ੍ਰਤੀ, ਇਦਾਂ ਦੇ ਇਨਸਾਨਾਂ ਪ੍ਰਤੀ ਗੁਰੂ ਸਾਹਿਬ ਜੀ ਦੀ ਜਿਹੜੀ ਹਮਦਰਦੀ ਸੀ। ਹਮਦਰਦੀ ਦਾ ਮਤਲਬ ਕੀ ਹੁੰਦਾ ਭਲਾ? ਵੀ ਗੁਰੂ ਸਾਹਿਬ ਜੀ ਉਹਨਾਂ ਨੂੰ ਪਿਆਰ ਦੀ ਨਜ਼ਰ ਨਾਲ ਵੇਖਦੇ ਸੀ, ਉਹਨਾਂ ਨਾਲ ਵਿਤਕਰਾ ਨਹੀਂ ਕਰਦੇ ਸੀਗੇ। ਜਿਹੜਾ ਜਜ਼ਬਾ ਗੁਰੂ ਦੇ ਅੰਦਰ ਸੀਗਾ ਨਾ, ਕਿ ਨਿਮਾਣਿਆਂ ਨੂੰ, ਨਿਤਾਣਿਆਂ ਨੂੰ ਪਿਆਰ ਕਰਨਾ, ਗੁਰੂ ਦੇ ਅੰਦਰ ਸੀ ਇਹ ਚੀਜ਼, ਹੈ ਨਾ, ਉਸ ਨੂੰ ਬੜੇ ਨੇੜੇ ਤੋਂ ਮਹਿਸੂਸ ਕਰ ਲਿਆ ਭਾਈ ਮਤੀ ਦਾਸ ਜੀ ਨੇ। ਉਹਨਾਂ ਨੇ ਸੋਚਿਆ ਵੀ ਗੁਰੂ ਦੇ ਵਿੱਚ ਆ ਬਹੁਤ ਵੱਡਾ ਗੁਣ ਹੈ ਤੇ ਗੁਰੂ ਜੀ ਦੇ ਹੋਰਨਾਂ ਸਿੱਖਾਂ ਦੀ ਗੁਰੂ ਜੀ ਪ੍ਰਤੀ ਸ਼ਰਧਾ ਤੇ ਗੁਰੂ ਦੇ ਹੁਕਮਾਂ ਉੱਤੇ ਹਰ ਕੀਮਤ ਤੇ ਚੱਲਣ ਦੇ ਦ੍ਰਿੜ ਇਰਾਦਿਆਂ ਨੂੰ ਵੀ ਚੰਗੀ ਤਰ੍ਹਾਂ ਵੇਖਿਆ। ਇਹ ਵੀ ਲਾਈਨ ਬਹੁਤ ਸੌਖੀ ਆ। ਮਤਲਬ ਗੁਰੂ ਜੀ ਦੇ ਜਿੰਨੇ ਵੀ ਸਿੱਖ ਸੀ, ਭਾਈ ਮਤੀ ਦਾਸ ਨੇ ਦੇਖਿਆ ਉਹ ਗੁਰੂ ਨੂੰ ਕਿੰਨਾ ਪਿਆਰ ਕਰਦੇ ਆ, ਕਿੰਨਾ ਪਿਆਰ ਕਰਦੇ ਆ, ਕਿੰਨੀ ਸ਼ਰਧਾ ਰੱਖਦੇ ਆ ਤੇ ਗੁਰੂ ਦੇ ਹੁਕਮਾਂ ਉੱਤੇ, ਮਤਲਬ ਜੋ ਵੀ ਗੁਰੂ ਸਾਹਿਬ ਜੀ ਕਹਿੰਦੇ ਆ, ਹਰ ਇੱਕ ਹੁਕਮ ਦੀ ਪਾਲਣਾ ਕਰਦੇ ਆ ਤੇ ਹਰ ਕੀਮਤ ਤੇ ਚੱਲਣ ਲਈ, ਹਰ ਕੀਮਤ ਦਾ ਮਤਲਬ ਕਿ ਗੁਰੂ ਕੋਈ ਔਖਾ ਕੰਮ ਕਰਨ ਲਈ ਵੀ ਕਹਿ ਦੇਵੇ, ਹਨਾ, ਉਹ ਹਰ ਇੱਕ ਕੀਮਤ ਤੇ ਚੱਲਣ ਵਾਸਤੇ ਤਿਆਰ ਰਹਿੰਦੇ ਆ। ਦ੍ਰਿੜ ਇਰਾਦਿਆਂ ਨੂੰ ਚੰਗੀ ਤਰ੍ਹਾਂ ਵੇਖਿਆ। ਦ੍ਰਿੜ ਇਰਾਦਾ ਕੀ ਹੁੰਦਾ ਹੈ? ਦ੍ਰਿੜ ਇਰਾਦਾ ਕੀ ਹੁੰਦਾ ਭਲਾ? ਪੱਕਾ ਇਰਾਦਾ, ਠੀਕ ਹੈ, ਕਦੇ ਵੀ ਡੋਲਣ ਵਾਲਾ ਨਹੀਂ, ਪੱਕਾ ਮਨ ਬਣਾ ਲਿਆ ਮੈਂ ਆਹ ਕੰਮ ਕਰਨਾ ਹੀ ਕਰਨਾ, ਠੀਕ ਹੈ। ਇੱਥੇ ਮੈਂ ਵੈਸੇ ਉਦਾਹਰਨ ਦੇਣਾ ਵੀ ਇਹ ਲਾਈਨ ਦਾ ਮਤਲਬ ਕੀ ਆ। ਵੈਸੇ ਆਪਾਂ ਚਲੋ ਆਪਾਂ ਗੁਰੂਆਂ ਦੀ ਰੀਸ ਨਹੀਂ ਕਰ ਸਕਦੇ, ਬਟ ਆਪਾਂ ਕਿਸੇ ਸਕੂਲ ਦੇ ਵਿੱਚ ਇੱਕ ਵਿਦਿਆਰਥੀ ਨੇ ਨਵਾਂ ਦਾਖਲਾ ਲਿਆ ਤੇ ਉਹਨੂੰ ਉਸ ਸਕੂਲ ਦੇ ਕੰਮਾਂ ਕਾਰਾਂ ਬਾਰੇ ਪਤਾ ਨਹੀਂ ਹੈਗਾ, ਇੱਥੋਂ ਦੇ ਜਿਹੜੇ ਕਾਨੂੰਨ ਨੇ, ਨਿਯਮ ਬਣਾਏ ਹੋਏ ਆ ਕੀ ਹੈ, ਕਿਉਂਕਿ ਉਹ ਨਵਾਂ ਲੱਗਾ ਉਸ ਸਕੂਲ ਦੇ ਵਿੱਚ, ਹੈ ਨਾ। ਉਹਨੇ ਜਾ ਕੇ ਦੇਖਿਆ, ਸਕੂਲ ਦੇ ਪਹਿਲੇ ਦਿਨ ਵਿੱਚ ਜਾ ਕੇ ਦੇਖਿਆ, ਉਹਨੇ ਦੇਖਿਆ ਜਿਹੜੇ ਮੇਰੇ ਅਧਿਆਪਕ ਨੇ ਨਾ, ਉਹ ਗਰੀਬ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ। ਤੇ ਉਹਨੇ ਚੀਜ਼ ਮਹਿਸੂਸ ਕੀਤੀ ਵੀ ਮੇਰੇ ਅਧਿਆਪਕ ਜਿਹੜੇ ਆ ਉਹ ਗਰੀਬ ਬੱਚਿਆਂ ਨਾਲ ਹਮਦਰਦੀ ਰੱਖਦੇ ਆ। ਸਮਝ ਆ ਗਈ? ਉਹਨੇ ਨੇੜੇ ਤੋਂ ਦੇਖਿਆ, ਮਹਿਸੂਸ ਕੀਤਾ, ਹਨਾ। ਫਿਰ ਉਹਨੇ ਵੇਖਿਆ ਜਿੰਨੇ ਵਿਦਿਆਰਥੀ ਨੇ, ਉਹਨੇ ਦੇਖਿਆ ਕਿ ਉਹ ਗੁਰੂ ਜੀ ਦੇ ਪ੍ਰਤੀ ਵੀ ਪਿਆਰ ਕਰਦੇ ਆ, ਗੁਰੂ ਜੀ ਦੇ ਲਈ ਸ਼ਰਧਾ ਰੱਖਦੇ ਆ, ਮਨ ਵਿੱਚ ਸਤਿਕਾਰ ਰੱਖਦੇ ਆ, ਮਤਲਬ ਅਧਿਆਪਕ ਲਈ, ਹਨਾ। ਜਿਹੜਾ ਵੀ ਅਧਿਆਪਕ ਹੁਕਮ ਕਰਦਾ ਹੈ, ਉਹ ਉਸ ਹੁਕਮ ਦੀ ਪਾਲਣਾ ਕਰਦੇ ਆ।
ਹੁਣ ਉਹਨੇ ਪਹਿਲੇ ਦਿਨ ਜਾ ਕੇ ਵੇਖਿਆ, ਦੂਜੇ ਦਿਨ ਵੇਖਿਆ, ਉਹਨੇ ਸੋਚਿਆ ਵੀ ਇੱਥੇ ਤੇ ਮਾਹੌਲ ਬੜਾ ਸੋਹਣਾ ਹੈ, ਵੀ ਇੰਨੀ ਗੱਲ ਮੰਨਦੇ ਆ ਸਾਰੇ, ਹਨਾ, ਸਾਰੇ ਵਿਦਿਆਰਥੀ। ਫਿਰ ਉਹਨੇ ਦੇਖਿਆ ਵੀ ਜਿੰਨੇ ਵੀ ਹੈ ਹਰ ਕੀਮਤ ਤੇ ਜੇ ਅਧਿਆਪਕ ਕੁਛ ਵੀ ਕਹਿ ਦਿੰਦਾ ਆ, ਉਹ ਹਰ ਕੀਮਤ ਦੇ ਉੱਤੇ ਉਹ ਕੰਮ ਕਰਕੇ ਲਿਆਉਂਦੇ ਆ, ਚੱਲਣ ਵਾਸਤੇ ਤਿਆਰ ਰਹਿੰਦੇ ਆ। ਮਤਲਬ ਕਿ ਉਹਨੇ ਕਈਆਂ ਵਿਦਿਆਰਥੀਆਂ ਨੂੰ ਵੀ ਪੁੱਛਿਆ ਤੇ ਉਹ ਵਿਦਿਆਰਥੀਆਂ ਦਾ ਨਾ ਇਰਾਦਾ ਬੜਾ ਦ੍ਰਿੜ ਹੈ। ਉਹਨੇ ਪੁੱਛਿਆ ਵੀ ਇੰਨਾ ਔਖਾ ਕੰਮ ਤੁਹਾਨੂੰ ਦਿੱਤਾ ਜਾਂਦਾ ਹੈ, ਹਨਾ, ਇੰਨਾ ਔਖਾ ਕੰਮ ਦਿੱਤਾ ਜਾਂਦਾ, ਤੁਹਾਡੇ ਕੋਲੋਂ ਸਕੂਲ ਦੇ ਵਿੱਚ ਸਫਾਈਆਂ ਵੀ ਕਰਾਈਆਂ ਜਾਂਦੀਆਂ ਹੈ, ਹੋਰ ਵੀ ਕਈ ਤੁਹਾਡੀਆਂ ਜ਼ਿੰਮੇਵਾਰੀਆਂ ਲੱਗੀਆਂ ਹੋਈਆਂ ਹੈ, ਕੀ ਗੱਲ ਤੁਸੀਂ ਸਕੂਲ ਬਦਲਣਾ ਚਾਹੁੰਦੇ ਹੋ? ਉਹ ਕਹਿੰਦੇ ਵੀ ਨਾ ਨਾ ਨਾ, ਸਾਡਾ ਤਾਂ ਪੱਕਾ ਇਰਾਦਾ ਹੈ, ਅਸੀਂ ਮਰਦੇ ਦਮ ਤੱਕ ਜਿੰਨਾ ਚਿਰ ਸਾਡੀਆਂ ਕਲਾਸਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਇਸ ਸਕੂਲ ਨੂੰ ਛੱਡ ਕੇ ਕਿਤੇ ਵੀ ਹੋਰ ਨਹੀਂ ਜਾਣਾ। ਇਹ ਹੋ ਗਿਆ ਪੱਕਾ ਇਰਾਦਾ, ਹਨਾ। ਮਤਲਬ ਇਹ ਮੈਂ ਦੁਨਿਆਵੀ ਐਗਜ਼ਾਮਪਲ ਦਿੱਤੀ ਆ ਕਿ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਗੁਰੂ ਦੇ ਸਿੱਖ ਗੁਰੂ ਨਾਲ ਏਦਾਂ ਪਿਆਰ ਕਰਦੇ ਸੀ ਹਰ ਕੀਮਤ ਤੇ। ਆਪਾਂ ਦੇਖਿਆ ਨਾ, ਜੇ ਗੁਰੂ ਸਾਹਿਬ ਨੇ ਕਿਸੇ ਨੂੰ ਲੜਨ ਵਾਸਤੇ ਵੀ ਭੇਜਣਾ, ਉੱਥੇ ਪਤਾ ਵੀ ਹੈ ਵੀ ਸ਼ਹੀਦੀ ਪ੍ਰਾਪਤ ਹੋ ਜਾਣੀ ਆ। ਹੁਣ ਆਪਣੀ ਜਾਨ ਤੋਂ ਵੱਧ ਕੇ ਕੁਛ ਵੀ ਨਹੀਂ, ਆਪਣੀ ਜਾਨਾਂ ਤੋਂ ਵੱਧ ਕੇ ਤਾਂ ਕੁਛ ਵੀ ਨਹੀਂ ਹੈ। ਇੱਕ ਆਮ ਇਨਸਾਨ ਕੀ ਕਰਦਾ ਹੈ, ਉਹਦੇ ਘਰ ਦੇ ਬਾਹਰ ਚੋਰ ਆ ਜਾਣ, ਜਾਂ ਕੀ ਹੁੰਦਾ ਹੈ, ਕੋਈ ਇਨਸਾਨ ਗੱਡੀ ਲੈ ਕੇ ਰਸਤੇ 'ਚ ਜਾ ਰਿਹਾ, ਸੁੰਨਸਾਨ ਇਲਾਕੇ 'ਚੋਂ ਲੰਘ ਰਿਹਾ, ਅੱਗੋਂ ਉਹਨੂੰ ਚੋਰਾਂ ਨੇ ਘੇਰ ਲਿਆ। ਉਹ ਚੋਰ ਉਹਨੂੰ ਆਖਣਗੇ ਵੀ ਜੋ ਕੁਛ ਤੇਰੇ ਕੋਲ ਹੈਗਾ ਨਾ ਦੇ ਦੇ। ਹੁਣ ਪਹਿਲਾਂ ਉਹ ਸੋਚੂਗਾ ਵੀ ਨਹੀਂ ਦੇਣਾ, ਮੇਰਾ ਜਿਹੜਾ ਫੋਨ ਹੈ ਇਹ ਵੀ ਬਹੁਤ ਮਹਿੰਗਾ ਹੈ, ਮੇਰੀ ਜੇਬ ਦੇ ਵਿੱਚ ਜਿਹੜਾ ਪਰਸ ਹੈ ਇਹਦੇ 'ਚ ਵੀ ਬੜੇ ਪੈਸੇ ਆ, ਆਧਾਰ ਕਾਰਡ, ਮੇਰੇ ਕਈ ਹੋਰ ਕਾਰਡ, ATM, ਮੈਂ ਨਹੀਂ ਦਿੰਦਾ। ਇੱਦਾਂ ਹੀ ਕਹਿੰਦੇ ਆ ਨਾ ਪਹਿਲਾਂ। ਉਹ ਕਹਿੰਦੇ ਆਪਣੀ ਗੱਡੀ ਦੀ ਚਾਬੀ ਦੇ ਦੇ, ਕਹਿੰਦਾ ਵੀ ਨਹੀਂ। ਪਹਿਲਾਂ ਮਿੰਨਤਾਂ ਕਰਦਾ, ਤਰਲੇ ਕਰਦਾ, ਮੈਨੂੰ ਛੱਡ ਦਿਓ, ਹਨਾ। ਫਿਰ ਉਹ ਕੀ ਕਰਦੇ ਵੀ ਆਪਣੀ ਜੇਬ ਦੇ ਵਿੱਚੋਂ ਜਾਂ ਆਪਣੇ ਕੋਲੋਂ ਬੰਦੂਕ, ਪਿਸਟਲ ਕੁਛ ਵੀ ਕੱਢਦੇ ਆ, ਉਹਦੇ ਮੱਥੇ ਦੇ ਕੋਲ ਕਰ ਦਿੰਦੇ ਆ। ਕਹਿੰਦੇ ਹੁਣ ਦੱਸ ਵੀ ਇਹ ਚੱਲ ਜਾਣੀ ਹੈ ਜੇ ਤੂੰ ਸਾਰਾ ਕੁਛ ਨਹੀਂ ਦੇਂਗਾ। ਹੁਣ ਤੁਸੀਂ ਆਪ ਸਿਆਣੇ ਹੋ, ਬੰਦਾ ਫਿਰ ਕੀ ਕਰਦਾ ਹੈ? ਕੀ ਕਰਦਾ ਭਲਾ ਉਹ? ਸਾਰਾ ਕੁਛ ਦੇ ਦਿੰਦਾ ਨਾ? ਕਿ ਏਦਾਂ ਕਹਿੰਦਾ ਵੀ ਮੈਨੂੰ ਮਾਰ ਦੋ? ਏਦਾਂ ਕਹਿੰਦਾ ਕਦੇ ਵੀ ਮੈਨੂੰ ਮਾਰ ਦੋ, ਮੈਂ ਇਹ ਅੱਛਾ, ਜੇ ਉਹ ਕਵੇ ਮੈਨੂੰ ਮਾਰ ਦੋ, ਮੈਂ ਤਾਂ ਕੁਛ, ਮਤਲਬ ਕਿ ਮੈਨੂੰ ਮਾਰ ਦੋ, ਮੈਂ ਕੁਛ ਨਹੀਂ ਦੇਣਾ, ਤੇ ਉਹ ਤਾਂ ਦੋਨੇ ਕੰਮ ਕਰ ਜਾਣਗੇ, ਨਾਲੇ ਤਾਂ ਉਹਨੂੰ ਮਾਰ ਜਾਣਗੇ ਤੇ ਨਾਲੇ ਸਾਰਾ ਕੁਝ ਚੁੱਕ ਕੇ ਲੈ ਜਾਣਗੇ ਨਾ। ਜੇ ਉਹ ਮਾਰ ਹੀ ਗਿਆ, ਫਿਰ ਉਹ ਗੱਡੀ ਦਾ ਵਾਰਸ, ਪੈਸੇ ਦਾ ਵਾਰਸ ਉਸ ਟਾਈਮ ਉੱਥੇ ਕਿਹਨੇ ਬਣਨਾ ਹੈ? ਉਹਨਾਂ ਨੇ ਉਹਨੂੰ ਮਾਰਨਾ ਤੇ ਸਾਰਾ ਕੁਝ ਚੁੱਕ ਕੇ ਅੱਗੇ ਲੈ ਜਾਣਾ। ਉਹ ਇੱਕ ਬੜਾ ਵੱਡਾ ਡਰਾਵਾ ਦਿੰਦੇ ਆ, ਮਾਰਨ ਤੋਂ ਡਰ ਰਹੇ ਨੇ, ਡਰਾਵਾ ਦਿੰਦੇ ਆ ਵੀ ਅਸੀਂ ਤੈਨੂੰ ਮਾਰ ਦੇਣਾ, ਹੁਣ ਦੱਸ ਤੈਨੂੰ ਕੀ ਚਾਹੀਦਾ, ਤੂੰ ਮਰਨਾ ਚਾਹੁੰਦਾ? ਤੇ ਇਨਸਾਨ ਅੱਗੋਂ ਕੀ ਕਹਿੰਦਾ ਵੀ ਮੈਂ ਮਰਨਾ ਨਹੀਂ ਚਾਹੁੰਦਾ, ਤੁਸੀਂ ਆਹ ਸਾਰਾ ਕੁਝ ਮੇਰਾ ਲੈ ਜਾਓ। ਠੀਕ ਹੈ। ਹੁਣ ਕਿੰਨਾ ਜ਼ਰੂਰੀ ਉਹਦਾ ਫੋਨ ਸੀ ਜਿਹਦੇ ਵਿੱਚ ਇੰਨਾ ਕੁਛ ਸੀ, ਨੰਬਰ ਸੀਗੇ, ਬਹੁਤ ਕੁਛ ਸੀ, ਹਨਾ।
ਫਿਰ ਵਿਚਾਰਾ ਕੀ ਕਰਦਾ ਹੈ? ਆਪਣੇ ਪਰਸ ਵਿੱਚੋਂ ਜਲਦੀ ਜਲਦੀ ਜ਼ਰੂਰੀ ਕਾਗਜ਼ ਪੱਤਰ ਕੱਢ ਲੈਂਦਾ ਹੈ ਤੇ ਪੈਸੇ ਜਿਹੜੇ ਸਭ ਤੋਂ ਜ਼ਰੂਰੀ ਹੁੰਦੇ ਆ ਉਹਦੇ ਵਾਸਤੇ, ਉਹ ਵੀ ਫੜਾ ਦਿੰਦਾ ਵੀ ਆਹ ਲਓ ਲੈ ਜਾਓ, ਹਨਾ। ਪਰ ਕਿਸੇ ਵੀ ਕੀਮਤ ਤੇ ਉਹਨੇ ਆਪਣੀ ਜਾਨ ਨਹੀਂ ਦੇਣ ਦਿੱਤੀ, ਹਨਾ, ਆਪਣੀ ਜਾਨ ਬਚਾ ਲਈ ਉਹਨੇ। ਪਰ ਗੁਰੂ ਘਰ ਦੇ ਵਿੱਚ ਕੁਛ ਉਲਟ ਹੈ। ਗੁਰੂ ਨੇ ਕਿਸੇ ਤੋਂ ਪੈਸੇ ਨਹੀਂ ਮੰਗੇ, ਠੀਕ ਹੈ। ਕੋਈ ਮੱਥਾ ਟੇਕਣ ਜਾਂਦਾ ਹੈ, ਕਦੇ ਤੁਸੀਂ ਇਦਾਂ ਦੇਖਿਆ ਵੀ ਗੁਰਦੁਆਰਾ ਸਾਹਿਬ ਦੇ ਬਾਹਰ ਲਿਖਿਆ ਹੋਇਆ ਹੈ, ਅੰਦਰ ਵੜੋਗੇ 100 ਦਾ ਨੋਟ ਹੱਥ ਵਿੱਚ ਹੋਏਗਾ ਤੇ ਤਾਂ ਤੁਸੀਂ ਆ ਕੇ ਮੱਥਾ ਟੇਕ ਸਕਦੇ ਹੋ? ਇਦਾਂ ਹੁੰਦਾ ਹੈ?
No sir.
ਅੱਜ ਤੇ ਸ਼ਬਦ ਗੁਰੂ ਹੈ ਗੁਰੂ ਗ੍ਰੰਥ ਸਾਹਿਬ। ਜਦੋਂ ਗੁਰੂ ਸਾਹਿਬ ਸਰੀਰਕ ਰੂਪ ਵਿੱਚ ਸੀ, ਗੁਰੂ ਨਾਨਕ ਸਾਹਿਬ ਤੋਂ ਲੈ ਕੇ 10 ਗੁਰੂ ਸਾਹਿਬਾਨ, ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰ ਰਹੇ ਹਾਂ। ਹੁਣ ਉਹਨਾਂ ਨੇ ਮਤਲਬ ਇਹ ਨਹੀਂ ਕਿਹਾ ਕਿਸੇ ਕੋਲ ਪੈਸਾ ਹੋਏ ਤਾਂ ਅੰਦਰ ਆਵੇ, ਕਿਸੇ ਦੇ ਕੋਲ ਧਨ ਹੋਵੇ ਤਾਂ ਅੰਦਰ ਆਏ, ਹਨਾ। ਉਹਨਾਂ ਨੇ ਸਿਰਫ ਇੱਕ ਗੱਲ ਕਹੀ ਸੀ। ਸਾਰੇ ਵਿਦਿਆਰਥੀ ਇਹਨਾਂ ਪੰਕਤੀਆਂ ਨੂੰ ਇੱਕ ਵਾਰੀ ਪੜ੍ਹੋ। ਜੋ ਤੋ ਪ੍ਰੇਮ ਖੇਲਣ ਕਾ ਚਾਓ,
ਜੋ ਤੋ ਪ੍ਰੇਮ ਖੇਲਨ ਕਾ ਚਾਓ,
ਸਿਰ ਧਰ ਤਲੀ ਗਲੀ ਮੇਰੀ ਆਓ।
ਸਿਰ ਧਰ ਤਲੀ ਗਲੀ ਮੇਰੀ ਆਓ।
ਇਹਦਾ ਮਤਲਬ ਕਿ ਜਿਹੜਾ ਪ੍ਰੇਮ ਦੀ ਖੇਡ ਖੇਡਣਾ ਚਾਹੁੰਦਾ ਹੈ, ਅਗਲੀ ਪੰਕਤੀ ਬਾਰੇ ਤੁਸੀਂ ਦੱਸੋ, ਸਿਰ ਧਰ ਤਲੀ ਗਲੀ ਮੇਰੀ ਆਓ, ਇਹਦਾ ਮਤਲਬ ਕੀ ਆ? ਜੇ ਤੁਸੀਂ ਮੇਰੇ ਨਾਲ ਪਿਆਰ ਕਰਨਾ ਚਾਹੁੰਦੇ ਹੋ ਤਾਂ ਕੀ ਕਰੋ? ਸਿਰ ਧਰ ਤਲੀ ਗਲੀ ਮੇਰੀ ਆਓ, ਮਤਲਬ ਹਾਂ, ਤੁਹਾਨੂੰ ਮਤਲਬ ਸਿਰ ਤਲੀ ਤੇ ਰੱਖਣ ਦਾ ਮਤਲਬ ਕੀ ਆ ਕਿ ਹਰ ਵੇਲੇ ਇਹ ਚੀਜ਼ ਮਨ ਵਿੱਚ ਲੈ ਕੇ ਚੱਲੋ, ਕਦੋਂ ਵੀ ਮੌਤ ਆ ਸਕਦੀ ਹੈ, ਠੀਕ ਹੈ। ਆਪਣਾ ਸੀਸ ਤਲੀ ਤੇ ਰੱਖ ਕੇ ਆਓ, ਮੌਤ ਨੂੰ ਅੱਗੇ ਸਮਝ ਕੇ ਆਓ, ਮੈਨੂੰ ਕਦੋਂ ਵੀ ਮਰਨਾ ਪੈ ਸਕਦਾ ਹੈ, ਹਨਾ। ਇੱਕ ਵਾਰ ਫਿਰ ਪੜੋ, ਜੋ ਤੋ ਪ੍ਰੇਮ ਖੇਲਣ ਕਾ ਚਾਓ,
ਜੋ ਤੋ ਪ੍ਰੇਮ ਖਿਲਨ ਕਾ ਚਾਓ,
ਸਿਰ ਧਰ ਤਲੀ ਗਲੀ ਮੇਰੀ ਆਓ।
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 ਇਤ ਮਾਰਗ ਪੈਰ ਧਰੀਜੈ,
ਇਤ ਮਾਰਗ ਪੈਰ ਧਰੀਜੈ,
ਸਿਰ ਦੀਜੈ ਕਾਨ ਨਾ ਕੀਜੈ।
ਸਿਰ ਦੀਜੈ ਕਾਨ ਨ ਕੀਜੈ।
ਸਿਰ ਦੀਜੈ ਕਾਨ ਨਾ ਕੀਜੈ।
ਸਿਰ ਦੀਜੈ ਕਾਨ ਨ ਕੀਜੈ।
ਹੁਣ ਮਤਲਬ ਕਿ ਜਿਹੜਾ ਇਸ ਰਸਤੇ ਤੇ ਚੱਲਦਾ ਹੈ ਨਾ, ਜਿਹੜਾ ਇਸ ਰਸਤੇ ਵੱਲ ਨੂੰ ਤੁਰਦਾ ਹੈ, ਕਹਿੰਦੇ ਉਹ ਸਿਰ ਦੇਣ ਲੱਗਿਆਂ ਵੀ ਘਬਰਾਉਂਦਾ ਨਹੀਂ ਹੈ, ਠੀਕ ਹੈ, ਜਿਹੜਾ ਇਸ ਰਸਤੇ ਤੇ ਪੈਰ ਰੱਖ ਲੈਂਦਾ ਹੈ। ਹੁਣ ਮੈਂ ਤੁਹਾਨੂੰ ਸਮਝਾ ਰਿਹਾ ਸੀ ਵੀ ਗੁਰੂ ਦਾ ਘਰ ਐਸਾ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਵਿੱਚ ਕੋਈ ਆਇਆ ਹੋਏ, ਗੁਰੂ ਸਾਹਿਬ ਜੀ ਨੇ ਕੀ ਕਿਹਾ ਹੋਊਗਾ? ਪਹਿਲਾਂ ਸੋਨੇ ਦੀਆਂ ਮੋਹਰਾਂ ਲੈ ਕੇ ਆਓ।
ਪੈਸੇ ਜ਼ਿਆਦਾ ਲੈ ਕੇ ਆਓ ਫਿਰ ਅੰਦਰ ਆਉਣ ਦਿਆ ਜਾਏਗਾ? ਤੁਹਾਡੇ ਕੱਪੜੇ ਸੋਹਣੇ ਪਾਏ ਹੋਣ, ਇਦਾਂ ਦਾ ਕੁਛ ਹੈ? ਨਹੀਂ। ਉਹਨਾਂ ਨੇ ਸਿਰਫ ਇਹ ਗੱਲ ਕੀਤੀ ਸੀ ਵੀ ਸਿਰ ਤਲੀ ਤੇ ਰੱਖ ਕੇ ਆਉਣਾ, ਠੀਕ ਹੈ, ਕਿ ਇਹ ਘਰ ਦੇ ਵਿੱਚ ਤੈਨੂੰ ਆਉਣ ਨਾਲ ਆਪਣਾ ਆਪ ਵਾਰਨਾ ਪੈ ਸਕਦਾ ਹੈ, ਇਸ ਤਰ੍ਹਾਂ ਤਿਆਰ ਹੋ ਕੇ ਆਵੀਂ, ਪਤਾ ਨਹੀਂ ਕਦੋਂ ਵੀ ਤੈਨੂੰ ਮੌਤ ਆ ਸਕਦੀ, ਕਦੋਂ ਵੀ ਤੈਨੂੰ ਸ਼ਹੀਦੀ ਪਾਉਣੀ ਪੈ ਸਕਦੀ ਆ, ਠੀਕ ਹੈ। ਹੁਣ ਗੁਰੂ ਦੇ ਹੁਕਮ ਤੇ ਚੱਲਣ ਲਈ ਉਹਨੇ ਦ੍ਰਿੜ ਇਰਾਦਾ ਕੀਤਾ। ਹੁਣ ਜੋ ਮੈਂ ਸਮਝਾਇਆ ਵੀ ਗੁਰੂ ਸਾਹਿਬ ਜੀ ਨੇ ਕਿਹਾ ਕਦੋਂ ਵੀ ਸ਼ਹੀਦੀ ਪਾਉਣੀ ਪੈ ਸਕਦੀ ਹੈ, ਤੇ ਉਹ ਇਨਸਾਨ ਨੇ ਆਪਣਾ ਦ੍ਰਿੜ ਇਰਾਦਾ ਕੀਤਾ। ਕਿਵੇਂ ਇਰਾਦਾ ਦ੍ਰਿੜ ਕੀਤਾ? ਮਤਲਬ ਕੋਈ ਬੱਚਾ ਦੱਸੋ, ਬੜੀ ਸੌਖੀ ਗੱਲ ਹੈ। ਗੁਰੂ ਸਾਹਿਬ ਜੀ ਨੇ ਕਿਹਾ ਵੀ ਤੁਹਾਨੂੰ ਸ਼ਹੀਦੀ ਪਾਉਣੀ ਪੈ ਸਕਦੀ ਮੇਰੇ ਘਰ ਚ ਆਉਣਾ, ਤੇ ਉਹਨੇ ਗੁਰੂ ਦੇ ਹਰ ਹੁਕਮ ਨੂੰ ਮੰਨਣ ਵਾਸਤੇ, ਕੀਮਤ ਤੇ ਚੱਲਣ ਵਾਸਤੇ ਆਪਣਾ ਇਰਾਦਾ ਜਿਹੜਾ ਦ੍ਰਿੜ ਕਰ ਲਿਆ। ਕਿੱਦਾਂ ਦ੍ਰਿੜ ਕਰ ਲਿਆ? ਬੜੀ ਸੌਖੀ ਗੱਲ ਆ ਵੀ ਉਹਨੇ ਆਪਣਾ ਇਰਾਦਾ ਦ੍ਰਿੜ ਕਰ ਲਿਆ, ਆਪਣਾ ਮਨ ਪੱਕਾ ਕਰ ਲਿਆ। ਕੀ ਪੱਕਾ ਕਰ ਲਿਆ?
ਉਹਨੇ ਸੋਚਿਆ ਕਿ ਮੈਂ ਗੁਰੂ ਜੀ ਦੇ ਹੁਕਮ ਤੇ ਚੱਲਣਾ ਹੈ ਤੇ ਆਪਣੀ ਜਾਨ ਵੀ ਵਾਰ।
ਹਾਂ, ਇੰਨੀ ਗੱਲ ਹੀ ਸੀ। ਉਹਨੇ ਆਪਣਾ ਮਨ ਪੱਕਾ ਬਣਾ ਲਿਆ ਵੀ ਕੋਈ ਗੱਲ ਨਹੀਂ, ਜੇ ਗੁਰੂ ਸਾਹਿਬ ਜੀ ਨੇ ਆਖਿਆ ਨਾ ਵੀ ਸ਼ਹੀਦੀ ਪ੍ਰਾਪਤ ਕਰਨੀ ਆ, ਤੇ ਫਿਰ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਉਸ ਤੋਂ ਵੀ ਅੱਗੇ ਜਾਣ ਵਾਸਤੇ ਤਿਆਰ ਆ, ਮੈਂ ਤੇ ਜਾਂਦੇ ਹੀ ਕਹਿਣ ਵਾਸਤੇ ਤਿਆਰ ਆ ਵੀ ਜੋ ਕਰਨਾ ਤੁਸੀਂ ਕਰ ਲਓ, ਇਹ ਸਰੀਰ ਤੁਹਾਡੇ ਅੱਗੇ ਭੇਟ ਕਰ ਦਿੱਤਾ, ਠੀਕ ਹੈ। ਹਰ ਹੁਕਮ ਨੂੰ ਮੰਨਣ ਵਾਸਤੇ ਤਿਆਰ ਰਹਿਣਾ। ਫਿਰ ਜਿਹੜਾ ਗੁਰੂ ਪਿਆਰ ਕਰਦਾ ਆ, ਗੁਰੂ ਬਿਨਾਂ ਵਜ੍ਹਾ ਤੋਂ ਤਾਂ ਇਨਸਾਨ ਦਾ ਨੁਕਸਾਨ ਕਰਦਾ ਨਹੀਂ। ਹੁਣ ਤੁਸੀਂ ਵਿਦਿਆਰਥੀ ਹੋ, ਤੁਸੀਂ ਇੱਥੇ ਪੜ੍ਹਨ ਵਾਸਤੇ ਆਏ, ਤੁਸੀਂ ਇਹ ਗੱਲ ਆਖੀ, ਅਸੀਂ ਤੁਹਾਨੂੰ ਇਹ ਆਖਿਆ ਵੀ ਤੁਹਾਨੂੰ ਹਰ ਹੁਕਮ ਨੂੰ ਮੰਨਣਾ ਪੈਣਾ, ਹਰ ਹੁਕਮ ਨੂੰ ਮੰਨਣਾ ਪੈਣਾ, ਠੀਕ ਹੈ। ਹੁਣ ਤੁਸੀਂ ਆ ਕੇ ਕਹੋ ਜੀ ਨਾ ਨਾ ਨਾ, ਅਸੀਂ ਤਾਂ ਤੁਹਾਡੇ ਕਿਸੇ ਹੁਕਮ ਨੂੰ ਵੀ ਮੰਨਦੇ ਨਹੀਂ, ਅਸੀਂ ਤੁਹਾਨੂੰ ਇਹ ਹੁਕਮ ਥੋੜਾ ਲਾਉਣਾ ਹੈ ਵੀ ਜਾਓ ਕਹੀਆਂ ਲੈ ਕੇ ਜਾਓ ਤੇ ਪਿੰਡ ਵਿੱਚੋਂ ਕੰਮ ਕਰਕੇ ਆਓ, ਫਲਾਣੇ ਦੀ ਕੋਠੀ ਬਣ ਰਹੀ ਹੈ, ਇੱਟਾਂ ਸੁੱਟ ਕੇ ਆਉਣੀਆਂ, ਅਸੀਂ ਤੁਹਾਨੂੰ ਇਹੋ ਜਿਹਾ ਕੰਮ, ਇਹੋ ਜਿਹਾ ਹੁਕਮ ਥੋੜਾ ਤੁਹਾਨੂੰ ਕਰਾਂਗੇ, ਹੈਨਾ। ਮਤਲਬ ਕਿ ਤੁਸੀਂ ਪਹਿਲਾਂ ਹੀ ਇਹ ਮਨ ਵਿੱਚੋਂ ਕੱਢ ਦਿੱਤਾ ਵੀ ਅਸੀਂ ਤਾਂ ਤੁਹਾਡੀ ਕੋਈ ਗੱਲ ਮੰਨਣੀ ਨਹੀਂ, ਠੀਕ ਹੈ। ਤੇ ਜੇ ਤੁਹਾਡੇ ਮਨ ਵਿੱਚ ਆ ਗਿਆ ਵੀ ਹਾਂਜੀ ਅਸੀਂ ਤੁਹਾਡਾ ਹਰ ਹੁਕਮ ਮੰਨਣ ਵਾਸਤੇ ਤਿਆਰ ਹਾਂ, ਤੇ ਹੁਕਮ ਕੀ ਹੁੰਦਾ ਹੈ ਵੀ ਤੁਸੀਂ ਸਮੇਂ ਸਿਰ ਆਪਣੀ ਕਲਾਸ ਲਾਉਣੀ ਆ, ਬਹੁਤ ਵਧੀਆ ਪੜ੍ਹਨਾ ਆ, ਤੁਸੀਂ ਆਪਣਾ ਜਿਸ ਦਿਨ ਡਰੈਸ ਪਾਉਣੀ ਡਰੈਸ ਵਿੱਚ ਆਉਣਾ, ਦਸਤਾਰ ਬੰਨਣੀ, ਇਹੀ ਹੁਕਮ ਸੀ ਨਾ। ਹੋਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਫਾਹੇ ਤਾਂ ਨਹੀਂ ਲਾਇਆ ਜਾਣਾ, ਹਨਾ। ਮਤਲਬ ਇਹ ਹੋ ਗਿਆ ਵੀ ਪੱਕਾ ਇਰਾਦਾ ਕਰ ਲਿਆ। ਤੇ ਤੁਹਾਡੇ ਵਿੱਚੋਂ ਇਦਾਂ ਦੇ ਵੀ ਹੈਗੇ ਆ ਜਿਨ੍ਹਾਂ ਨੇ ਪੱਕਾ ਇਰਾਦਾ ਕਰ ਲਿਆ ਵੀ ਅਸੀਂ ਹੁਕਮ ਹਰ ਮੰਨਣਾ, ਅਸੀਂ ਛੁੱਟੀ ਨਹੀਂ ਕਰਨੀ, ਲੋੜ ਪੈਣ ਤੇ ਕਰਨੀ ਆ, ਅਸੀਂ ਡਰੈਸ ਵਾਲੇ ਦਿਨ ਡਰੈਸ ਪਾ ਕੇ ਆਉਣੀ, ਜੋ ਤੁਸੀਂ ਕਹੋਗੇ ਅਸੀਂ ਕਰਨਾ, ਅਸੀਂ ਇਰਾਦਾ ਪੱਕਾ ਕਰ ਲਿਆ। ਤੇ ਇੱਕ ਦੂਜੇ ਵੀ ਹੈ ਜਿਨ੍ਹਾਂ ਨੇ ਇਰਾਦਾ ਪੱਕਾ ਕਰ ਲਿਆ ਵੀ ਅਸੀਂ ਤੁਹਾਡੀ ਇੱਕ ਵੀ ਗੱਲ, ਉਹ ਵੀ ਹੈਗੇ ਆ ਨਾ ਤੁਹਾਡੀ ਕਲਾਸ 'ਚ, ਉਹ ਵੀ ਹੈਗੇ ਆ ਨਾ ਜਿਨ੍ਹਾਂ ਨੇ ਪੱਕਾ ਇਰਾਦਾ ਕਰ ਲਿਆ ਵੀ ਅਸੀਂ ਤੁਹਾਡੀ ਇੱਕ ਵੀ ਗੱਲ ਨਹੀਂ ਮੰਨਣੀ, ਠੀਕ ਹੈ, ਤੁਸੀਂ ਜੋ ਮਰਜ਼ੀ ਕਹੀ ਜਾਓ, ਜਿਵੇਂ ਮਰਜ਼ੀ ਬੋਲੀ ਜਾਓ। ਅਸੀਂ ਹੁਣ ਇਰਾਦਾ ਦੋਵਾਂ ਨੇ ਪੱਕਾ ਕੀਤਾ ਹੈ। ਇੱਕ ਨੇ ਪੱਕਾ ਕੀਤਾ ਮੈਂ ਹਰ ਇੱਕ ਹੁਕਮ ਮੰਨਣਾ, ਇੱਕ ਨੇ ਪੱਕਾ ਕੀਤਾ ਵੀ ਮੈਂ ਤੁਹਾਡੀ ਇੱਕ ਵੀ ਗੱਲ ਨਹੀਂ ਮੰਨਣੀ। ਹੁਣ ਦੋਨਾਂ ਵਿੱਚੋਂ ਭਲਾ ਸਫਲ ਕਿਹੜਾ ਹੋਏਗਾ? ਹਾਂ, ਜਿਹੜਾ ਹੁਕਮ ਮੰਨੂਗਾ, ਕਿਉਂਕਿ ਹੁਕਮ ਸਾਡਾ ਨਿੱਜੀ ਥੋੜਾ ਆ, ਹੁਕਮ ਸਾਡਾ ਤਾਂ ਨਹੀਂ ਹੈ, ਤੁਹਾਡੀ ਲਾਈਫ ਨੂੰ ਸਵਾਰਨ ਦਾ ਹੀ ਹੁਕਮ ਹੈ ਨਾ, ਤੁਹਾਨੂੰ ਸੋਹਣਾ ਬਣਾਉਣ ਦਾ ਹੀ ਹੁਕਮ ਆ। ਜੇ ਤੁਸੀਂ ਉਸ ਹੁਕਮ ਤੇ ਚੱਲੋਗੇ, ਤੁਹਾਡੇ ਵੱਲ ਚਾਰ ਵੇਖ ਕੇ ਹੋਰ ਸੋਹਣੇ ਬਣਨਗੇ, ਆਪਣਾ ਜੀਵਨ ਸਵਾਰਨਗੇ। ਜੇ ਤੁਸੀਂ ਹੁਕਮ ਗੱਲ ਦੀ ਪਾਲਣਾ ਨਹੀਂ ਕਰੋਗੇ, ਇਹ ਘਰ ਵਿੱਚ ਵੀ ਇਦਾਂ ਹੀ ਚੱਲਦਾ ਹੈ, ਠੀਕ ਹੈ। ਜਿਹਨੇ ਦ੍ਰਿੜ ਇਰਾਦੇ ਨਾਲ ਮਾਂ ਪਿਓ ਦਾ ਹੁਕਮ ਮੰਨ ਲਿਆ ਨਾ, ਉਹ ਆਪਣੇ ਮਾਪਿਆਂ ਦੀ ਇੱਜ਼ਤ ਦਾ, ਜਾਇਦਾਦ ਦਾ ਹੱਕਦਾਰ ਬਣ ਜਾਂਦਾ ਹੈ। ਤੇ ਜਿਹਨੇ ਨਹੀਂ ਮੰਨੀ, ਉਹੀ ਮਾਂ ਪਿਓ ਆਪਣੀ ਜ਼ਬਾਨ ਨਾਲ ਫਿਰ ਰਿਸ਼ਤੇਦਾਰਾਂ ਨੂੰ ਦੱਸਦੇ ਆ ਵੀ ਆਹ ਪੁੱਤ ਹੈ ਜਿਹੜਾ ਮੈਨੂੰ ਰੋਟੀ ਦਿੰਦਾ ਆ ਤੇ ਦੂਜੇ ਨੇ ਤਾਂ ਮੈਨੂੰ ਘਰੋਂ ਕੱਢਿਆ ਹੋਇਆ। ਇਦਾਂ ਹੀ ਹੁੰਦਾ ਨਾ, ਜਿਹੜਾ ਨਾ ਮੰਨੂਗਾ ਉਹ ਇਦਾਂ ਹੀ ਹੋਏਗਾ ਨਾ। ਕਹਿੰਦੇ ਇਸ ਵਾਤਾਵਰਨ ਦਾ ਭਾਈ ਮਤੀ ਦਾਸ ਜੀ ਦੇ ਮਨ ਤੇ ਸੁਹਾਵਣਾ ਅਸਰ ਹੋਇਆ। ਇਸ ਵਾਤਾਵਰਨ ਦਾ ਜੋ ਭਾਈ ਮਤੀ ਦਾਸ ਜੀ ਨੇ ਉੱਥੇ ਵੇਖਿਆ, ਉਹਨਾਂ ਦੇ ਮਨ ਤੇ ਬੜਾ ਸੁਹਾਵਣਾ ਅਸਰ ਹੋਇਆ। ਸੁਹਾਵਣਾ ਦਾ ਮਤਲਬ ਹੁੰਦਾ ਹੈ ਸੋਹਣਾ, ਚੰਗਾ ਅਸਰ ਹੋਇਆ, ਮਨ ਉਹਨਾਂ ਦਾ ਖੁਸ਼ ਹੋ ਗਿਆ। ਤੇ ਆਪ ਦ੍ਰਿੜ ਇਰਾਦੇ ਦੇ ਉਹਨਾਂ ਸ਼ਰਧਾਲੂ ਸਿੱਖਾਂ ਦੀ ਪੱਧਰ ਤੇ ਆਣ ਖਲੋਤੇ। ਕਈ ਵਾਰ ਸ਼ਬਦਾਵਲੀ ਔਖੀ ਲਿਖੀ ਹੁੰਦੀ ਹੈ, ਪਰ ਔਖਾ ਨਹੀਂ ਹੁੰਦਾ ਨਾ। ਉਹਨਾਂ ਨੇ ਪੱਕਾ ਇਰਾਦਾ ਕੀਤਾ, ਉਹਨਾਂ ਸ਼ਰਧਾਲੂ ਸਿੱਖਾਂ ਦੇ ਜਿਹੜੇ ਹੋਰ ਪੱਕੇ ਇਰਾਦੇ ਨਾਲ ਚੱਲਦੇ ਸੀ, ਉਹਨਾਂ ਦੇ ਪੱਧਰ ਤੇ ਆਣ ਖਲੋਤੇ, ਮਤਲਬ ਕਿ ਉਹਨਾਂ ਵਰਗੇ ਬਣ ਗਏ ਕਿ ਮੈਂ ਵੀ ਤੁਹਾਡੇ ਨਾਲ ਆ। ਕੋਈ ਮਗਰੋਂ ਆ ਕੇ ਬਰਾਬਰ ਦਾ ਬਣ ਜਾਏ, ਹਨਾ, ਇਹ ਵੀ ਬੜੀ ਵੱਡੀ ਗੱਲ ਹੁੰਦੀ ਨਾ। ਇੱਕ ਵਿਦਿਆਰਥੀ ਸਾਡੇ ਕੋਲ 2-1.5 ਸਾਲ ਤੋਂ ਆ ਰਿਹਾ ਹੋਵੇ, ਇੱਕ ਵਿਦਿਆਰਥੀ 4-5 ਮਹੀਨਿਆਂ ਤੋਂ ਆ ਰਿਹਾ ਹੋਵੇ, ਹੈਨਾ। ਹੁਣ 4-5 ਮਹੀਨਿਆਂ ਵਾਲਾ ਆ ਕੇ 1.5 ਸਾਲ ਵਾਲਿਆਂ ਵਾਂਗ, 2 ਸਾਲ ਵਾਲਿਆਂ ਵਾਂਗ ਸਾਰਾ ਕੁਝ ਕਵਰ ਕਰ ਲਵੇ, ਤੇ ਅਸੀਂ ਉਸ ਵਿਦਿਆਰਥੀ ਨੂੰ ਮਾੜਾ ਕਵਾਂਗੇ ਕਿ ਚੰਗਾ? ਹਨਾ, ਤੁਸੀਂ ਸਮਝ ਰਹੇ ਹੋ ਨਾ, ਤੁਹਾਨੂੰ ਦੁਨਿਆਵੀ ਐਗਜ਼ਾਮਪਲ ਦੇ ਰਿਹਾ। ਉਹਨਾਂ ਨੇ ਮਤਲਬ ਕਿ ਚੰਗਾ ਅਸਰ ਪਿਆ, ਉਸ ਪੱਧਰ ਤੇ ਉਹ ਆਣ ਕੇ ਖਲੋ ਗਏ, ਠੀਕ ਹੈ। ਗੁਰੂ ਸਾਹਿਬ ਦੇ ਇੱਕ ਇਸ਼ਾਰੇ ਤੇ ਜਾਨ ਦੀ ਬਾਜੀ ਲਾਉਣ ਲਈ ਤਿਆਰ ਹੋ ਜਾਂਦੇ ਹਨ। ਇਹ ਗੱਲਾਂ ਦੀ ਸਮਝ ਆ ਰਹੀ ਹੈ? ਗੁਰੂ ਨੇ ਇੱਕ ਇਸ਼ਾਰਾ ਕਰਨਾ, ਉਹ ਆਪਣੀ ਜਾਨ ਦੀ ਬਾਜੀ ਲਾਉਣ ਵਾਸਤੇ ਤਿਆਰ ਹੋ ਜਾਂਦੇ ਆ। ਗੁਰੂ ਜੀ ਮੈਂ ਪਹਿਲਾਂ ਜਾਊਂਗਾ, ਠੀਕ ਹੈ। ਜੇ ਕਿਤੇ ਸ਼ਹੀਦੀ ਪਾਉਣ ਦੀ ਗੱਲ ਆਉਂਦੀ, ਗੁਰੂ ਜੀ ਮੈਂ ਪਹਿਲਾਂ ਜਾਊਂਗਾ। ਉਹਨਾਂ ਨੂੰ ਐ ਲੱਗਦਾ ਵੀ ਇਹਦੇ ਵਿੱਚ ਵੀ ਮੇਰੇ ਗੁਰੂ ਦਾ ਪਿਆਰ ਹੈ, ਉਹ ਅੱਗੇ ਭੱਜਦੇ ਆ। ਕਸ਼ਮੀਰੀ ਪੰਡਤਾਂ ਦੀ ਫਰਿਆਦ ਦਾ ਦ੍ਰਿਸ਼ ਨੌਵੇਂ ਸਤਿਗੁਰਾਂ ਦੇ ਦਰਬਾਰ ਵਿੱਚ ਭਾਈ ਮਤੀ ਦਾਸ ਜੀ ਨੇ ਵੇਖਿਆ ਸੀ। ਕਸ਼ਮੀਰ ਦੇ ਪੰਡਤ ਜਦੋਂ ਫਰਿਆਦ ਲੈ ਕੇ ਨੌਵੇਂ ਗੁਰੂ ਦੇ ਦਰਬਾਰ ਵਿੱਚ ਆਏ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਨਾ ਇਸ ਗੱਲ ਦਾ?
ਕਿ ਸਾਨੂੰ ਬਚਾਓ, ਸਾਡਾ ਧਰਮ ਜਾ ਰਿਹਾ ਹੈ। ਉਹਨਾਂ ਨੇ ਨੌਵੇਂ ਗੁਰੂ ਕੋਲ ਆ ਕੇ ਫਰਿਆਦ ਕੀਤੀ ਸੀ। ਭਾਈ ਮਤੀ ਦਾਸ ਜੀ ਨੇ ਨਾ ਸਾਰਾ ਕੁਝ ਵੇਖਿਆ ਸੀਗਾ। ਗੁਰੂ ਜੀ ਦਾ ਫੈਸਲਾ ਸੁਣ ਕੇ ਆਪ ਦੰਗ ਰਹਿ ਗਏ, ਉਹ ਹੈਰਾਨ ਹੀ ਰਹਿ ਗਏ ਵੀ ਗੁਰੂ ਜੀ ਤੁਰ ਪਏ ਨੇ ਉਹਨਾਂ ਦੀ ਗੱਲ ਸੁਣ ਕੇ, ਹਨਾ। ਗੁਰੂ ਨੇ ਆਪਣਾ ਛੋਟਾ ਜਿਹਾ ਬੱਚਾ ਨਹੀਂ ਦੇਖਿਆ, ਪਰਿਵਾਰ ਨਹੀਂ ਦੇਖਿਆ। ਮਤਲਬ ਜਿਹੋ ਜਿਹਾ ਪੱਕਾ ਇਰਾਦਾ ਗੁਰੂ ਨੇ ਆਪਣੇ ਸਿੱਖਾਂ ਦਾ ਕੀਤਾ ਸੀ, ਉਹੋ ਜਿਹਾ ਪੱਕਾ ਇਰਾਦਾ ਗੁਰੂ ਆਪਣਾ ਵੀ ਬਣਾ ਕੇ ਫੇਰ ਹੀ ਕਰ ਰਿਹਾ ਨਾ। ਉਹ ਵੀ ਤੁਰ ਪਏ। ਕਹਿੰਦੇ ਦੰਗ ਰਹਿ ਜਾਂਦੇ ਆ, ਹੈਰਾਨ ਰਹਿ ਜਾਂਦੇ ਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਕਸ਼ਮੀਰੀ ਬ੍ਰਾਹਮਣਾਂ ਨੂੰ ਕਹਿ ਰਹੇ ਸਨ, ਜਾਓ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇ ਉਹ ਗੁਰੂ ਤੇਗ ਬਹਾਦਰ ਨੂੰ ਮੁਸਲਮਾਨ ਬਣਾ ਲਵੇ ਤਾਂ ਹਿੰਦੁਸਤਾਨ ਦੇ ਸਾਰੇ ਹਿੰਦੂ ਹੀ ਮੁਸਲਮਾਨ ਬਣਨ ਵਾਸਤੇ ਤਿਆਰ ਹਨ। ਸਮਝ ਆ ਰਹੀ ਗੱਲ ਦੀ?
Yes, sir.
ਮਤਲਬ ਗੁਰੂ ਤੇਗ ਬਹਾਦਰ ਨੇ ਕੀ ਕਿਹਾ ਸੀ ਕਸ਼ਮੀਰ ਦੇ ਪੰਡਤਾਂ ਨੂੰ ਵੀ ਜਾਓ ਔਰੰਗਜ਼ੇਬ ਨੂੰ ਕਹਿ ਦਿਓ, ਤੁਸੀਂ ਮੇਰੇ ਕੋਲ ਆਏ ਹੋ ਨਾ ਵੀ ਮਤਲਬ ਸਾਡਾ ਧਰਮ ਖਤਰੇ ਵਿੱਚ ਆ, ਜਾਓ ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ ਜੇ ਉਹ ਮੈਨੂੰ ਮੁਸਲਮਾਨ ਬਣਾ ਲਏਗਾ ਨਾ, ਫਿਰ ਸਾਰੇ ਹਿੰਦੂ ਮੁਸਲਮਾਨ ਬਣ ਜਾਣਗੇ। ਹੁਣ ਔਰੰਗਜ਼ੇਬ ਨੇ ਕੀ ਸੋਚਿਆ ਹੋਣਾ ਵੀ ਇਹ ਤੇ ਕੰਮ ਹੀ ਬੜਾ ਸੌਖਾ ਹੈ, ਇੱਕ ਬੰਦੇ ਨੂੰ ਮੁਸਲਮਾਨ ਬਣਾਉਣਾ ਹੈ, ਸਾਰੇ ਆਪਣੇ ਆਪ ਹੀ ਬਣ ਜਾਣਗੇ, ਤਾਂ ਕੰਮ ਹੀ ਬੜਾ ਸੌਖਾ ਹੈ। ਉਹਨਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਵੀ ਜਾ ਕੇ ਕਹਿ ਦਿਓ ਵੀ ਗੁਰੂ ਤੇਗ ਬਹਾਦਰ ਮੁਸਲਮਾਨ ਬਣਨ ਵਾਸਤੇ ਤਿਆਰ ਹਨ। ਠੀਕ ਹੈ। ਕਸ਼ਮੀਰੀ ਪੰਡਤ ਖੁਸ਼ੀ-ਖੁਸ਼ੀ ਅਨੰਦਪੁਰ ਸਾਹਿਬ ਤੋਂ ਵਿਦਾ ਹੋਏ। ਉਹਨਾਂ ਨੂੰ ਯਕੀਨ ਸੀ ਕਿ ਗੁਰੂ ਸਾਹਿਬ ਕਦੀ ਵੀ ਧਰਮ ਛੱਡਣ ਲਈ ਤਿਆਰ ਨਹੀਂ ਹੋਣਗੇ। ਉਹਨਾਂ ਨੂੰ ਪਤਾ ਸੀ ਕਿ ਗੁਰੂ ਸਾਹਿਬ ਜੀ ਨੂੰ ਕਦੇ ਵੀ ਮੁਸਲਮਾਨ ਬਣਾ ਨਹੀਂ ਸਕਦੇ ਤੇ ਇਸ ਕਰਕੇ ਅਸੀਂ ਵੀ ਕਦੇ ਵੀ ਮੁਸਲਮਾਨ ਨਹੀਂ ਬਣਾਂਗੇ। ਠੀਕ ਹੈ। ਉਹਨਾਂ ਨੂੰ ਖੁਸ਼ੀ ਹੋ ਗਈ ਵੀ ਗੁਰੂ ਨੂੰ ਤਾਂ ਉਹ ਕਦੇ ਬਣਾ ਹੀ ਨਹੀਂ ਸਕਦੇ। ਉਹਨਾਂ ਲਾਹੌਰ ਦੇ ਗਵਰਨਰ ਰਾਹੀਂ ਗੁਰੂ ਸਾਹਿਬਾਨ ਦਾ ਸੰਦੇਸ਼ਾ ਔਰੰਗਜ਼ੇਬ ਨੂੰ ਦਿੱਲੀ ਭਿਜਵਾ ਦਿੱਤਾ। ਲਾਹੌਰ ਦੇ ਗਵਰਨਰ ਨੂੰ ਜਾ ਕੇ ਕਹਿ ਦਿੱਤਾ ਵੀ ਐਦਾਂ ਕਿਹਾ ਗੁਰੂ ਸਾਹਿਬ ਜੀ ਨੇ, ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ। ਉਹਨਾਂ ਨੇ ਕਹਿ ਦਿੱਤਾ। ਔਰੰਗਜ਼ੇਬ ਦੇ ਸੱਦੇ ਤੇ ਜਦੋਂ ਨੌਵੇਂ ਸਤਿਗੁਰੂ ਦਿੱਲੀ ਪਹੁੰਚੇ, ਆਪਾਂ ਇੱਕੋ ਪੈਰਾ ਪੜ੍ਹਨਾ ਇਹੀ। ਔਰੰਗਜ਼ੇਬ ਦੇ ਸੱਦੇ ਤੇ ਨੌਵੇਂ ਸਤਿਗੁਰੂ ਜਦੋਂ ਦਿੱਲੀ ਪੁੱਜੇ ਤਾਂ ਉਹਨਾਂ ਕੇਵਲ ਤਿੰਨ ਅਨੰਨ ਸ਼ਰਧਾਲੂ ਸਿੱਖਾਂ ਨੂੰ ਆਪਣੇ ਨਾਲ ਰਹਿਣ ਦੀ ਪ੍ਰਵਾਨਗੀ ਦਿੱਤੀ। ਜਦੋਂ ਦਿੱਲੀ ਪਹੁੰਚੇ ਨਾ ਔਰੰਗਜ਼ੇਬ ਦੇ ਸੱਦੇ ਤੇ, ਉਹਨਾਂ ਦੇ ਨਾਲ ਤਿੰਨ ਸਿੱਖ ਸੀਗੇ। ਉਹ ਤਿੰਨ ਸਿੱਖ ਕਿਹੜੇ ਸੀ? ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ। ਭਾਈ ਮਤੀ ਦਾਸ ਜੀ, ਭਾਈ ਦਇਆਲਾ ਜੀ ਤੇ ਭਾਈ ਸਤੀ ਦਾਸ। ਔਰੰਗਜ਼ੇਬ ਨੇ ਆਪਣੇ ਵਿਦਵਾਨ ਮੁਲਾਣਿਆਂ ਤੇ ਕਾਜ਼ੀਆਂ ਸਮੇਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਸਲਾਮ ਦੇ ਦਾਇਰੇ ਵਿੱਚ ਲਿਆਉਣ ਲਈ ਅਨੇਕਾਂ ਯਤਨ ਕੀਤੇ। ਠੀਕ ਹੈ। ਆਪਣੇ ਮੁਲਾਣਿਆਂ ਕਾਜ਼ੀਆਂ ਸਮੇਤ ਸਾਰੇ ਤਰ੍ਹਾਂ ਪ੍ਰਭਾਵ ਪਾਇਆ, ਠੀਕ ਹੈ। ਤੇ ਹੁਣ ਉਹਨਾਂ ਦੇ ਉੱਤੇ ਚੰਗੀ ਤਰ੍ਹਾਂ ਗੁਰਮਤਿ ਦਾ ਅਸਰ ਸੀ, ਉਹ ਚੰਗੀ ਤਰ੍ਹਾਂ ਸੱਚ ਦੇ ਨਾਲ ਜਿਉਣਾ ਜਾਣਦੇ ਸੀਗੇ। ਉਹਨਾਂ ਨੂੰ ਹਰ ਪ੍ਰਕਾਰ ਡੁਲਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਨਾਲ ਵੀ ਇਸੇ ਤਰ੍ਹਾਂ ਹੀ ਹੁੰਦਾ ਹੈ ਨਾ, ਅਨੇਕਾਂ ਯਤਨ ਕੀਤੇ ਜਾਂਦੇ, ਪਰ ਗੁਰੂ ਸਾਹਿਬ ਜੀ ਦੀ ਉੱਚ ਸ਼ਖਸੀਅਤ ਅਤੇ ਦ੍ਰਿੜ ਇਰਾਦੇ ਸਾਹਮਣੇ ਇਹਨਾਂ ਦੇ ਸਾਰੇ ਯਤਨ ਨਿਸਫਲ ਹੋ ਗਏ। ਗੁਰੂ ਸਾਹਿਬ ਜੀ ਦੀ ਉੱਚ ਸ਼ਖਸੀਅਤ, ਉੱਚ ਸ਼ਖਸੀਅਤ ਦਾ ਮਤਲਬ ਹੁੰਦਾ ਹੈ ਰਹਿਣੀ ਜਿਹੜੀ ਆਪਦਾ ਜੀਵਨ ਬੜਾ ਉੱਚਾ, ਠੀਕ ਹੈ, ਉਹ ਕਿਸੇ ਦੀ ਪਰਵਾਹ ਹੀ ਨਹੀਂ ਕਰਦੇ। ਆਖਿਆ ਜਾਵੇ ਤੁਹਾਨੂੰ ਧਨ ਦੌਲਤ ਦੇ ਦਿੱਤੇ ਜਾਣਗੇ, ਤੁਹਾਨੂੰ ਜੰਗੀਰਾਂ ਜਾਇਦਾਦਾਂ ਦੇ ਦਿੱਤੀਆਂ ਜਾਣਗੀਆਂ, ਤੁਸੀਂ ਜੋ ਮੰਗੋ ਦੇ ਦਿੱਤਾ ਜਾਏਗਾ, ਮੁਸਲਮਾਨ ਬਣ ਜਾਓ। ਸ਼ਖਸੀਅਤ ਇੰਨੀ ਉੱਚੀ ਕਰ ਲਈ ਹੈ ਵੀ ਉਹ ਕੋਈ ਵੀ ਉਹਨਾਂ ਦਾ ਲਾਲਚ ਮੰਨਣ ਵਾਸਤੇ ਤਿਆਰ ਨਹੀਂ ਹੋਏ, ਠੀਕ ਹੈ। ਦ੍ਰਿੜ ਇਰਾਦਾ, ਦ੍ਰਿੜ ਇਰਾਦਾ ਇਹ ਸ਼ਬਦ ਬੜੀ ਵਾਰ-ਵਾਰ ਆਉਂਦਾ ਹੈ ਆਪਣੀ ਕਿਤਾਬ ਦੇ ਵਿੱਚ। ਇਸ ਕਰਕੇ ਦ੍ਰਿੜ ਇਰਾਦੇ ਦਾ ਮਤਲਬ ਹੈ ਪੱਕਾ ਇਰਾਦਾ, ਜਿਹੜਾ ਬਣਾ ਲਿਆ ਸੀ ਡੋਲਣਾ ਨਹੀਂ। ਸਾਹਮਣੇ ਇਹਨਾਂ ਦੇ ਸਾਰੇ ਯਤਨ ਨਿਸਫਲ ਹੋ ਗਏ, ਕੋਈ ਵੀ ਯਤਨ ਉਹਨਾਂ ਦਾ ਸਫਲ ਨਹੀਂ ਹੋਇਆ। ਉਹ ਸੋਚ ਕੇ ਹੈਰਾਨ ਹੋ ਗਏ ਵੀ ਇਹ ਕੀ ਹੁੰਦਾ ਹੈ ਨਾ। ਤੇ ਇਸ ਤਰ੍ਹਾਂ ਮਤਲਬ ਕਹਿ ਸਕਦੇ ਹਾਂ ਵੀ ਗੁਰੂ ਸਾਹਿਬ ਜੀ ਦੇ ਪਿਆਰਿਆਂ ਦਾ ਵੀ ਜਿਹੜਾ ਇਰਾਦਾ ਸੀ ਬਹੁਤ ਪੱਕਾ ਸੀ, ਠੀਕ ਹੈ। ਹੁਣ ਇੰਨੀ ਕੁ ਕਲਾਸ ਦੇ ਵਿੱਚੋਂ ਤੁਸੀਂ ਇੱਕ ਦੋ ਜਾਣਿਆਂ ਨੇ ਜਵਾਬ ਦੇਣਾ ਹੈ ਵੀ ਅੱਜ ਦੀ ਕਲਾਸ ਤੁਹਾਨੂੰ ਕੀ ਪਤਾ ਲੱਗਿਆ, ਉਹਦੇ ਵੱਲ ਸਟੈਂਡ ਨੂੰ ਘੁਮਾਇਆ ਜਾਊਗਾ ਜਿਹੜਾ ਜਵਾਬ ਦੇਗਾ। ਜਲਦੀ ਕਰੋ, ਆਪਾਂ ਕਲਾਸ ਦੀ ਸਮਾਪਤੀ ਕਰੀਏ। ਗੁਰਨੀਤ ਕੌਰ ਵੱਲ ਕਰੋ, ਗੁਰਨੀਤ ਕੌਰ ਵੱਲ।
ਸਰ, ਜਿੱਦਾਂ ਭਾਈ ਮਨੀ ਸਿੰਘ ਜੀ, ਮਤੀ ਦਾਸ ਜੀ ਗੁਰੂ ਜੀ ਦਾ ਹਰ ਹੁਕਮ ਮੰਨਦੇ ਸੀ, ਸਾਨੂੰ ਵੀ ਉੱਦਾਂ ਦਾ ਬਣਨਾ ਚਾਹੀਦਾ ਤੇ ਆਪਾਂ ਨੂੰ ਜਿੰਨੇ ਵੀ ਡਰਾਵੇ ਜਾਂ ਲਾਲਚ ਦਿੱਤੇ ਗਏ, ਉਹਨਾਂ ਵਿੱਚ ਨਹੀਂ ਪੈਣਾ ਚਾਹੀਦਾ।
ਮਤੀ ਦਾਸ, ਹਾਂਜੀ, ਸ਼ਿਵ ਦੇਵੀ, ਜੋ ਕੁਛ ਅੱਜ ਦੀ ਕਲਾਸ ਤੋਂ ਪਤਾ ਲੱਗਾ।
ਜਿੱਦਾਂ ਗੁਰੂ ਤੇਗ ਬਹਾਦਰ ਜੀ ਉੱਚ ਸ਼ਖਸੀਅਤ ਦੇ ਸਨ, ਉੱਦਾਂ ਸਾਨੂੰ ਵੀ ਬਣਨਾ ਚਾਹੀਦਾ ਤੇ ਕਿਸੇ ਵੀ ਡਰਾਵੇ ਜਾਂ ਲੋਭ ਲਾਲਚ ਦੇ ਵਿੱਚ ਆ ਕੇ ਆਪਣਾ ਧਰਮ ਨਹੀਂ ਛੱਡਣਾ ਚਾਹੀਦਾ।
ਹਾਂ ਠੀਕ ਹੈ, ਸ਼ਾਬਾਸ਼। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਤੇ ਜਿਵੇਂ ਉਹਨਾਂ ਦੇ ਸਿੱਖ। ਅਰਸ਼ਦੀਪ ਸਿੰਘ।
ਜੀ, ਅੱਜ ਦੀ ਕਲਾਸ ਸਾਨੂੰ ਇਹ ਪਤਾ ਲੱਗਿਆ, ਮਤਲਬ ਸਾਨੂੰ ਆਪਣੇ ਗੁਰੂ ਦੇ ਪ੍ਰਤੀ ਸਾਨੂੰ ਹਮੇਸ਼ਾ ਆਪਣਾ ਇਰਾਦਾ ਦ੍ਰਿੜ ਰੱਖਣਾ ਚਾਹੀਦਾ ਆ। ਸਾਨੂੰ ਹਮੇਸ਼ਾ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਹਾਂ,
ਆਪਣੇ ਵੱਡਿਆਂ ਦਾ ਵੀ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ।
ਠੀਕ ਹੈ ਜੀ, ਸਮਝ ਆ ਗਈ ਸਾਰਿਆਂ ਨੂੰ? ਹੋਰ ਕਿਸੇ ਦੇ ਮਨ 'ਚ ਤਾਂ ਨਹੀਂ ਕੋਈ ਸਵਾਲ ਜਵਾਬ?
ਤੇ ਇਹ ਰਿਪੀਟ ਕਰਾਉਣ ਦਾ ਮਤਲਬ ਹੈ ਕਿ ਤੁਸੀਂ ਹੁਣ ਦੁਬਾਰਾ ਇਹਨੂੰ ਪੜ੍ਹੀ ਜਾਓ, ਤੇ ਕਈ ਐਸੇ ਵੀ ਭਾਗਾਂ ਵਾਲੇ ਜਿਨ੍ਹਾਂ ਨੇ ਇਹ ਕਲਾਸ ਅੱਗੇ ਲਾਈ ਨਹੀਂ ਹੋਈ, ਉਹਨਾਂ ਨੂੰ ਮੌਕਾ ਮਿਲ ਗਿਆ ਵੀ ਦੁਬਾਰਾ ਸੁਣ ਸਕਦੇ, ਸਮਝ ਸਕਦੇ ਆ। ਫਿਰ ਆਪਾਂ ਇਹ ਸਾਰਾ ਰਿਪੀਟ ਕਰਾਉਣ ਤੋਂ ਬਾਅਦ ਤੁਹਾਡੇ ਪੇਪਰ ਵੀ ਲਏ ਜਾਣੇ ਆ। ਇਸ ਕਰਕੇ ਤੁਸੀਂ ਚੰਗੇ ਤਰੀਕੇ ਨਾਲ ਸਮਝੋ। ਹੁਣ ਕਲਾਸ ਦੀ ਸਮਾਪਤੀ ਹੈ ਜੀ, ਇਹਨੂੰ ਘਰੇ ਜਾ ਕੇ ਪੜ੍ਹਨਾ ਤਾਂ ਕਿ ਤੁਹਾਨੂੰ ਯਾਦ ਹੁੰਦਾ ਜਾਏ। ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।